ਅੱਜ ਲਾਅ ਐਂਡ ਆਰਡਰ ਦੇ ਇਹੋ ਜਿਹੇ ਹਾਲਾਤ ਹੈ, ਮੈਨੂੰ ਲੱਗਦਾ ਜਿਵੇਂ ਉਹ ਲੰਡੇ ਉਰੀ, ਉਹ ਲਾਰੈਂਸ ਬਿਸ਼ਨੋਈ ਉਰੀ, ਜੱਗੂ ਭਗਵਾਨਪੁਰੀਏ ਰਹਿੰਦੀ ਫੋਨ ਤੇ ਹੈ। ਜਿਹਦੇ ਘਰ ਚਲੇ ਜਾਓ, ਕਹਿੰਦਾ ਸਰ ਜੀ ਮੈਨੂੰ ਵੀ ਫੋਨ ਆ ਗਿਆ, ਮੈਨੂੰ ਵੀ ਫੋਨ ਆ ਗਿਆ। ਮੈਨੂੰ ਲੱਗਦਾ ਕੇਜਰੀਵਾਲ ਤੇ ਭਗਵੰਤ ਨੇ ਇਹਨਾਂ ਨੂੰ ਫੋਨ ਹੀ ਬਗੈਰ ਚਾਰਜ ਤੋਂ ਹੀ ਚੱਲਦਾ, ਕਾਲਿੰਗ ਫ੍ਰੀ ਹੈ। ਜਿਹੜੇ ਦੁਕਾਨਦਾਰ ਕੋਲ ਚਲੇ ਜਾਓ, ਜਿਹੜੇ ਆੜਤੀਏ ਕੋਲ ਚਲੇ ਜਾਓ, ਕਿਸੇ ਹੋਟਲ ਵਾਲੇ ਕੋਲ ਚਲੇ ਜਾਓ, ਕਿਸੇ ਸਿੱਧੇ ਬੰਦੇ ਕੋਲ ਚਲੇ ਜਾਓ, ਬਾਦਲ ਸਾਹਿਬ ਲਾਅ ਐਂਡ ਆਰਡਰ ਦੇ ਇਹ ਹਾਲਾਤ ਹੋ ਗਏ ਆ ਕਿ ਕੋਈ ਚੱਜ ਦੀ ਗੱਡੀ 'ਚ ਜਾਂ ਚੱਜ ਦਾ ਘਰ 'ਚ ਰਹਿ ਕੇ ਰਾਜੀ ਨਹੀਂ ਕਿ ਪਤਾ ਨਹੀਂ ਸਵੇਰੇ ਕਦੋਂ ਬੁਲਾਵਾ ਆ ਜਾਣਾ ਇਹਨਾਂ ਦਾ। ਮੈਂ ਇੱਕ ਸਿੰਗਰ ਦੇ ਪ੍ਰੋਗਰਾਮ ਤੇ ਹੋ ਕੇ ਆਇਆ, ਮੈਂ ਉਹਦਾ ਨਾਂ ਨਹੀਂ ਲੈਂਦਾ। ਮੈਂ ਕਿਹਾ ਯਾਰ ਬੜਾ ਪ੍ਰੋਗਰਾਮ ਮੱਠਾ ਜਿਹਾ ਕੀਤਾ। ਕਹਿੰਦੇ ਜੀ ਜਾਨ ਨਹੀਂ ਬਚਾਉਣ ਡੇ, ਇੱਕ ਦਾ ਫੋਨ ਆਈ ਜਾਂਦਾ ਕਿ ਇੰਨੇ ਘਲਾ ਦੇ, ਹੁਣ ਸਾਨੂੰ ਸਮਝ ਨਹੀਂ ਆਉਂਦੀ ਵਿਆਹ ਕਰਾਈਏ ਕਿ ਉਹਨੂੰ ਘਲਾ ਦਈਏ ਕੁਛ ਨਾ ਕੁਛ। ਹਾਲਾਤ ਇਹ ਬਣ ਗਏ ਆ। ਚਲੋ ਮੈਂ ਇਹਨਾਂ ਗੱਲਾਂ ਵੱਲ ਜ਼ਿਆਦਾ ਨਹੀਂ ਜਾਂਦਾ, ਤੁਸੀਂ ਸਾਰੇ ਸਮਝ ਸਿਆਣੇ ਹੋ, ਮਗਰ ਤੁਹਾਨੂੰ ਬੇਨਤੀ ਹੈ ਕਿ ਤੁਹਾਨੂੰ ਆਉਣ ਵਾਲੀ ਪੀੜ੍ਹੀ ਮਾਫ ਨਾ ਕਰੂ। ਸਾਡੇ 'ਚ ਨੁਕਸ ਹੋਣੇ, ਮਗਰ ਮੈਂ ਸਮਝਦਾ ਕਿ ਜਿੰਨਾ ਬੇੜਾ ਗਰਕ ਪੰਜਾਬ ਦਾ ਇਹ ਝਾੜੂ ਵਾਲੀ ਪਾਰਟੀ ਨੇ ਕਰਤਾ, ਇੰਨਾ ਸ਼ਾਇਦ ਹਾਲਾਤ ਕਦੇ ਪਹਿਲਾਂ ਕਦੇ ਬਣੇ ਨਹੀਂ। ਕਰਜ਼ਾ ਵਧਾਤਾ, ਸਹੂਲਤ ਹੈ ਕੋਈ ਨਹੀਂ, ਕੰਮ ਕੋਈ ਹੁੰਦਾ ਨਹੀਂ, ਸੁਣਵਾਈ ਕੋਈ ਹੈ ਨਹੀਂ, ਮੁਲਾਜ਼ਮ ਧਰਨੇ ਤੇ, ਜਿਹੜੇ ਬੇਰੋਜ਼ਗਾਰ ਨੇ ਉਹ ਧਰਨੇ ਤੇ, ਜਿਹੜੇ ਮੰਤਰੀਆਂ ਦੇ ਨਾਂ ਤੇ ਜਿਹੜੇ ਅਫੀਸ਼ੀਅਲ ਇਹਨਾਂ ਦਾ ਸਟਾਫ ਹੈ ਉਹ ਧਰਨੇ ਤੇ। ਤੇ ਸਾਧ ਸੰਗਤ ਜੀ, ਤੇ ਫਿਰ ਕੰਮ ਕਿਹੜਾ ਹੁੰਦਾ? ਸਕੂਲ ਬਦਲ ਗਏ ਜੀ। ਕੋਈ ਆਮ ਆਦਮੀ ਕਹਿੰਦੇ ਕਲੀਨਿਕ ਖੋਲੇ, ਕੋ ਹੋ ਗਿਆ ਜੀ ਇਲਾਜ? ਕੀ ਇਲਾਜ 'ਚ ਫਰਕ ਆਇਆ? ਸਕੂਲਾਂ 'ਚ ਫਰਕ ਆਇਆ? ਹਾਂ, ਮਗਰ ਇਸ਼ਤਿਹਾਰ ਦੀ ਤਾਂ ਢੁੱਕੀ ਘੜ ਛੱਡੀ, 1000 ਕਰੋੜ ਖਰਚ ਕਰਤਾ ਇਸ਼ਤਿਹਾਰ ਤੇ। ਜੇ ਇਸ਼ਤਿਹਾਰ ਵੇਖੋ ਤੇ ਤਮਿਲਨਾਡੂ ਵੀ ਇਸ਼ਤਿਹਾਰ ਲੱਗਦਾ ਕੇਜਰੀਵਾਲ ਦਾ, ਭਗਵੰਤ ਮਾਨ ਦਾ, ਕਿ ਜੇ ਮੁਫਤ ਇਲਾਜ ਕਰਾਉਣਾ ਤੇ ਅਟਾਰੀ ਵਾਲੇ ਹਸਪਤਾਲ ਖੋਲਿਆ ਨਾ ਰਣੀਕੇ 'ਚ ਵੀ, ਰਣੀਕੇ ਸਾਹਿਬ ਖੋਲਿਆ ਨਾ ਕਲੀਨਿਕ। ਮੈਂ ਚੇਨਈ ਗਿਆ ਸੀ, ਉੱਥੇ ਲੱਗਿਆ ਸੀ ਇਸ਼ਤਿਹਾਰ ਪੂਰੇ ਸਫੇ ਦਾ ਭਗਵੰਤ ਮਾਨ ਦਾ, ਚਾਹੀਦਾ ਜੇ ਮੁਫਤ ਇਲਾਜ ਕਰਾਉਣਾ ਤੇ ਰਣੀਕੇ ਵਾਲੇ ਆਮ ਆਦਮੀ ਮੁਹੱਲਾ ਕਲੀਨਿਕ ਤੇ ਆ ਜਾਓ। ਰਣੀਕੇ ਵਾਲਿਆਂ ਦਾ ਤਾਂ ਹੁੰਦਾ ਨਹੀਂ ਤੇ ਚੇਨਈ ਵਾਲਿਆਂ ਨੂੰ ਸੱਦੀ ਜਾਂਦੇ। ਇਹ ਤਾਂ ਇਹ ਜਿਹੇ ਨੇ ਚੋਰ, ਇਹਨਾਂ ਤੋਂ ਬਚ ਜਾਓ। ਔਰ ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਬਾਦਲ ਸਾਹਿਬ, ਤੁਸੀਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਆ, ਪੰਜਾਬ ਬਚਾਓ ਛੱਡੋ, ਭਗਵੰਤ ਭਜਾਓ ਯਾਤਰਾ ਸ਼ੁਰੂ ਕਰੋ ਕਿ ਇਹ ਜਿਹਾ ਬੰਦਾ ਜਿਹੜਾ ਸਵੇਰੇ ਖਾ ਪੀ ਲੈਂਦਾ, ਉਹਨੂੰ ਆਪਦੇ ਟੱਬਰ ਦਾ ਫਿਕਰ ਨਹੀਂ, ਉਹਨੇ ਸਾਡੇ ਪੰਜਾਬ ਦਾ ਕਾਹਦਾ ਫਿਕਰ ਕਰਨਾ? ਖਾਦੀ ਪੀਤੀ 'ਚ ਕੋਈ ਪਰਿਵਾਰ ਸਾਂਭ ਸਕਦਾ? ਦੱਸੋ।
ਨਹੀਂ ਸਾਂਭ ਸਕਦਾ ਨਾ, ਜਿਹੜਾ ਖਾਧੀ ਪੀਤੀ 'ਚ ਪਰਿਵਾਰ ਨਹੀਂ ਸਾਂਭ ਸਕਦਾ, ਉਹਨੇ ਪੰਜਾਬ ਕਿੱਥੇ ਸਾਂਭਣਾ? ਮਜੀਠੀਏ ਨੂੰ ਕਹਿੰਦਾ ਅੰਦਰ ਦੇ ਦੇਣਾ।